ਮੇਰਾ ਨਾਮ ਸ਼ਸ਼ੀ ਨਾਗਪਾਲ ਹੈ, ਚੇਅਰਮੈਨ ਦ੍ਰਿਸ਼ਟੀ ਆਈ ਡੋਨੇਸ਼ਨ ਸੁਸਾਇਟੀ। ਸੁਸਾਇਟੀ ਵੱਲੋਂ ਜਿੱਥੇ ਲੋਕ ਸੇਵੀ ਕੰਮ ਕੀਤੇ ਜਾਂਦੇ ਆ, ਉੱਥੇ ਝੁੱਗੀ ਝੌਂਪੜੀਆਂ 'ਚ ਰਹਿਣ ਵਾਲੇ ਪਰਿਵਾਰਾਂ ਦੇ ਬੱਚਿਆਂ ਨੂੰ ਵੀ ਪੜ੍ਹਾਇਆ ਜਾਂਦਾ ਹੈ। ਇੱਕ ਇਸ ਲਈ ਇੱਕ ਸੰਸਥਾ ਗਿਆਨ ਜੋਤੀ ਐਜੂਕੇਸ਼ਨ ਮੁਫਤ ਕੋਚਿੰਗ ਸੈਂਟਰ ਖੋਲ੍ਹਿਆ ਗਿਆ ਹੈ, ਜਿਸ ਵਿੱਚ ਬਹੱਤਰ ਬੱਚੇ ਵਿੱਦਿਆ ਗ੍ਰਹਿਣ ਕਰ ਰਹੇ ਹਨ ਤੇ ਵੱਖ-ਵੱਖ ਮਾਹਰ ਇਹਨਾਂ ਨੂੰ ਫ੍ਰੀ ਸਰਵਿਸ ਦੇ ਕੇ ਵਿੱਦਿਆ ਪ੍ਰਾਪਤ ਕਰਾ ਰਹੇ ਹਨ। ਸਾਡੇ ਇੱਥੇ ਇਹਨਾਂ ਦੇ ਜਿਹੜਾ ਸੈਂਟਰ ਹੈ, ਇੰਚਾਰਜ ਰਾਜਵਿੰਦਰ ਰੰਗੀਲਾ ਜੀ ਤੇ ਸ਼ੁਕਰ ਜੀ ਦੀ ਮਿਹਨਤ ਸਦਕਾ ਹੁਣ ਇੱਥੇ ਬਹੱਤਰ ਬੱਚੇ ਇਸ ਵਿੱਦਿਆ ਪ੍ਰਾਪਤ ਕਰ ਰਹੇ ਹਨ। ਇਹਨਾਂ ਨੂੰ ਬੱਚਿਆਂ ਨੂੰ ਜਿੱਥੇ ਪੜ੍ਹਾਈ ਦੀ ਕਰਵਾਈ ਜਾਂਦੀ ਹੈ, ਉੱਥੇ ਇੱਥੇ ਸੱਭਿਆਚਾਰਕ ਸਰ- ਸਰਗਰਮੀਆਂ ਵੀ ਕਰਵਾਈ ਜਾਂਦੀਆਂ। ਤੇ ਅੱਜ ਅਸੀਂ ਇੱਥੇ ਇੱਕ ਇਹਨਾਂ ਬੱਚਿਆਂ ਦਾ ਟੂਰ ਬਠਿੰਡਾ ਗੁਰਦੁਆਰਾ ਸਾਹਿਬ, ਕਿ- ਕਿਲ੍ਹਾ ਸਾਹਿਬ, ਛੱਤਬੀੜ, ਅ, ਰੋਜ਼ ਗਾਰਡਨ ਤੇ ਚੇਤਕ ਪਾਰਕ ਲੈ ਕੇ ਜਾ ਰਹੇ ਹਾਂ, ਤਾਂ ਜੋ ਬੱਚਿਆਂ ਦੇ ਹੋਰ ਗਿਆਨ ਵਿੱਚ ਵਾਧਾ ਹੋ ਸਕੇ ਤੇ ਉਹ ਇਤਿਹਾਸਕ ਜਿਹੜੇ ਸਥਾਨ ਹੈ, ਉਹਨਾਂ ਦੀ ਜਾਣਕਾਰੀ ਉਹਨਾਂ ਨੂੰ ਮਿਲ ਸਕੇ। ਮੰਡੀ ਨਿਵਾਸੀਆਂ ਦਾ ਸਾਨੂੰ ਪੂਰਾ ਸਹਿਯੋਗ ਮਿਲ ਰਿਹਾ ਹੈ ਤੇ ਆਸ ਕਰਦੇ ਹਾਂ ਇਸ ਤਰ੍ਹਾਂ ਸਾਨੂੰ ਸਹਿਯੋਗ ਮਿਲਦਾ ਰਹੇਗਾ। ਧੰਨਵਾਦ।
ਮੈਂ ਕੁਲਦੀਪ ਕੌਰ ਗਿੱਲ, principal, N S Memorial Senior Secondary School, Bhucho Mandi. ਅੱਜ ਆਈ ਡੋਨੇਸ਼ਨ ਸੁਸਾਇਟੀ ਦੇ ਵੱਲੋਂ ਜਿਹੜੇ ਸਲਮ ਏਰੀਆ ਦੇ ਬੱਚੇ ਆ, ਉਹਨਾਂ ਨੂੰ ਟੂਰ ਤੇ ਭੇਜਿਆ ਜਾ ਰਿਹਾ ਹੈ। ਬੱਚੇ ਬਹੁਤ ਐਕਸਾਈਟਡ ਨੇ, ਖੁਸ਼ ਨੇ ਬੱਚੇ। ਤਾਂ ਇਹਨਾਂ ਦੀ ਖੁਸ਼ੀ ਨੂੰ ਦੇਖ ਕੇ ਆਪਦੇ ਮਨ ਨੂੰ ਬਹੁਤ ਖੁਸ਼ੀ ਹੋਈ। ਜੋ ਵੀ ਇਹ ਮੈਂਬਰਸ, ਸੁਸਾਇਟੀ ਦੇ ਮੈਂਬਰਸ ਵੱਲੋਂ ਇਹ ਅ, ਕਦਮ ਚੁੱਕਿਆ ਜਾ ਰਿਹਾ, ਬਹੁਤ ਅੱਛਾ ਹੈ। ਇਹਨਾਂ ਬੱਚਿਆਂ ਨੂੰ ਵੀ ਖੁਸ਼ੀਆਂ ਦੀ ਲੋੜ ਹੈ, ਤਾਂ ਸਾਰਿਆਂ ਦੇ ਸਹਿਯੋਗ ਨਾਲ ਅੱਜ ਅਸੀਂ ਇਹਨਾਂ ਬੱਚਿਆਂ ਨੂੰ ਭੇਜ ਰਹੇ ਹਾਂ। ਤਾਂ ਖੁਸ਼ ਰਹਿਣ ਇਹ ਬੱਚੇ, ਇਹੀ ਮੇਰਾ ਆਸ਼ੀਰਵਾਦ ਹੈ। Thank you.
ਦ੍ਰਿਸ਼ਟੀ ਆਈ ਡੋਨੇਸ਼ਨ ਸੁਸਾਇਟੀ ਦੇ ਬੈਨਰ ਹੇਠ ਚੱਲ ਰਹੇ ਗਿਆਨ ਜੋਤੀ ਐਜੂਕੇਸ਼ਨ ਮੁਫਤ ਕੋਚਿੰਗ ਸੈਂਟਰ ਦੇ ਬੱਚਿਆਂ ਨੂੰ ਇੱਕ ਰੋਜ਼ਾ ਵਿਦਿਅਕ ਟੂਰ ਲਈ ਰਵਾਨਾ ਕੀਤਾ ਗਿਆ। ਇਸ ਮੌਕੇ N S Memorial Senior Secondary School ਦੇ ਪ੍ਰਿੰਸੀਪਲ ਮੈਡਮ ਕੁਲਦੀਪ ਕੌਰ ਗਿੱਲ ਅਤੇ ਮੈਨੇਜਿੰਗ ਡਾਇਰੈਕਟਰ ਅੰਗਰੇਜ਼ ਸਿੰਘ ਗਿੱਲ ਨੇ ਹਰੀ ਝੰਡੀ ਵਿਖਾ ਕੇ ਟੂਰ ਨੂੰ ਰਵਾਨਾ ਕੀਤਾ। ਇਸ ਮੌਕੇ ਜਿੱਥੇ ਭੁੱਚੋ ਮੰਡੀ ਦੀਆਂ ਵੱਖ-ਵੱਖ ਸੰਸਥਾਵਾਂ ਦੇ ਆਗੂ ਹਾਜ਼ਰ ਸਨ, ਨਾਲ ਹੀ ਭੁੱਚੋ ਮੰਡੀ ਦੀਆਂ ਉੱਘੀਆਂ ਸ਼ਖਸੀਅਤਾਂ ਸ਼ਾਮਲ ਸਨ। ਗਿਆਨ ਜੋਤੀ ਐਜੂਕੇਸ਼ਨ ਮੁਫਤ ਕੋਚਿੰਗ ਸੈਂਟਰ ਦੇ ਬੱਚਿਆਂ ਵਿੱਚ ਟੂਰ ਪ੍ਰਤੀ ਭਾਰੀ ਉਤਸ਼ਾਹ ਸੀ। ਉਹਨਾਂ ਬੱਸ ਵਿੱਚ ਬੜੀ ਮਸਤੀ ਅਤੇ ਚਾਵਾਂ ਨਾਲ ਆਪਣਾ ਸਫ਼ਰ ਸ਼ੁਰੂ ਕੀਤਾ। ਭੁੱਚੋ ਮੰਡੀ ਤੋਂ ਬਠਿੰਡਾ ਵੱਲ ਨੂੰ ਰਵਾਨਗੀ ਹੁੰਦਿਆਂ ਹੀ ਬੱਚੇ ਬੱਸ ਵਿੱਚ ਮਸਤੀ ਕਰਦੇ ਨਜ਼ਰ ਆਏ। ਟੂਰ ਦੌਰਾਨ ਬੱਚਿਆਂ ਨੂੰ ਗੁਰਦੁਆਰਾ ਕਿਲ੍ਹਾ ਮੁਬਾਰਕ ਸਾਹਿਬ ਪਾਤਸ਼ਾਹੀ ਦਸਵੀਂ ਵਿਖੇ ਦਰਸ਼ਨ ਕਰਵਾਏ ਜਾਣਗੇ, ਨਾਲ ਹੀ ਕਿਲ੍ਹੇ ਦਾ ਇਤਿਹਾਸ ਬੱਚਿਆਂ ਨੂੰ ਜਾਣੂ ਕਰਾਇਆ ਜਾਏਗਾ। ਬੱਚਿਆਂ ਦੇ ਇਸ ਟੂਰ ਲਈ ਭੁੱਚੋ ਮੰਡੀ ਤੋਂ N S Memorial Senior Secondary School ਦੇ ਪ੍ਰਿੰਸੀਪਲ ਮੈਡਮ ਕੁਲਦੀਪ ਕੌਰ ਗਿੱਲ ਅਤੇ ਮੈਨੇਜਿੰਗ ਡਾਇਰੈਕਟਰ ਅੰਗਰੇਜ਼ ਸਿੰਘ ਗਿੱਲ ਦਾ ਵਿਸ਼ੇਸ਼ ਸਹਿਯੋਗ ਰਿਹਾ।